ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰ ਰਹੇ ਹਾਂ ਸ਼ੁਰੂ। ਤੇ ਅੱਜ ਨੇ ਜੀ ਸਾਡੀ ਪੋਤੀ ਦੀਆਂ ਰੀਤਾਂ, ਤੇ ਮੇਰੇ ਜੇਠ ਜੀ ਦੀ ਪੋਤੀ ਹੋਈ ਹੈ ਜੀ, ਤੇ ਉਹਨਾਂ ਦੀਆਂ ਰੀਤਾਂ ਛੋਟੀਆਂ ਜਿਹੀਆਂ ਕਰ ਰਹੇ ਹਾਂ। ਤੇ ਜਿਹਦੇ ਲਈ ਆਪਾਂ ਕਰ ਰਹੇ ਸੀ ਜੀ ਪਕੌੜਿਆਂ ਪਕੌੜਿਆਂ ਦੀ ਤਿਆਰੀ। ਤੇ ਬੱਚਾ ਪਾਰਟੀ ਵੀ ਇੱਧਰ ਬਹੁਤ ਜ਼ਿਆਦਾ ਖੁਸ਼ ਸੀ। ਕੋਈ ਕੁਰਕੁਰੇ ਖਾ ਰਿਹਾ ਸੀ ਤੇ ਕੋਈ ਬਸ ਐਂ ਹੀ ਭੱਜੇ ਫਿਰਦੇ ਸੀ ਬੱਚੇ। ਤੇ ਮੈਂ ਕੱਟ ਰਹੀ ਸੀ ਜੀ ਇੱਥੇ ਪਿਆਜ਼, ਤੇ ਇੱਧਰ ਨਾਲ ਮੇਰੇ ਇੱਕ ਵੱਡੇ ਜੇਠ ਦੀ ਕੁੜੀ ਆ ਤੇ ਇੱਕ ਛੋਟੇ ਦੀ। ਅਸੀਂ ਤਿੰਨੋਂ ਜਣੀਆਂ ਲੱਗੀਆਂ ਹੋਈਆਂ ਸੀ ਜੀ ਕੱਟਣ ਸਬਜ਼ੀ, ਯਾਨੀ ਕਿ ਆਲੂ ਪਿਆਜ਼ ਪਕੌੜਿਆਂ ਵਾਸਤੇ। ਤੇ ਇੱਧਰ ਮੇਰੇ ਜਠਾਣੀ ਵੀ ਕੰਮ ਲੱਗੇ ਹੋਏ ਸੀ।
ਲੱਗਾ ਹੋਇਆ ਮਲਕੀਤ? ਚੱਲ ਆ ਗਿਆ ਮੈਂ ਵੀ। ਬਣਾ ਲੈ ਮਸਾਲਾ। ਛਾਨਣੀ ਵੱਡੀ ਨਾ ਲਿਆਈਏ, ਹਵਾ ਪੈਂਦੀ ਹੈ ਨਾ।
ਛੋਟੀ ਛਾਨਣੀ ਹੈ।
ਹਾਂ, ਇਧਰੋਂ ਹਵਾ ਵੀ ਪੈਂਦੀ ਪਈ ਯਾਰ, ਸੇਕ ਪੂਰਾ ਨਹੀਂ ਲੱਗਦਾ ਪਿਆ ਨਾ। ਠੀਕ ਹੈ ਕੰਮ। ਨਾਨੀ ਨਾਨੇ ਆਏ ਨੇ ਕੋਈ ਨਹੀਂ ਅਜੇ? ਇੱਕ ਕਾਢ ਦਈਏ, ਕੱਚੇ ਕਰ ਦਈਏ?
ਕੱਚੇ ਕਰਾਂਗੇ ਆਪਾਂ।
ਬਸ ਕੱਚੇ ਹੋ ਗਏ।
ਤੇ ਇੱਥੇ ਜੀ ਗੁੱਡੂ ਦਾ ਫੁੱਫੜ ਲੱਗਿਆ ਹੋਇਆ ਸੀ ਪਕੌੜੇ ਬਣਾਉਣ। ਤੇ ਕਿਉਂਕਿ ਆਪਾਂ ਹਲਵਾਈ ਨਹੀਂ ਬੁਲਾਇਆ, ਕਿ ਆਪਾਂ ਛੋਟਾ ਜਿਹਾ ਹੀ ਪ੍ਰੋਗਰਾਮ ਕਰ ਰਹੇ ਸੀ, ਕਿਉਂਕਿ ਆਪਦੀਆਂ ਗੁੱਡੂ ਦੀਆਂ ਭੂਆ ਸੀ ਤੇ ਗੁੱਡੂ ਦੀਆਂ ਦਾਦੀ ਭੂਆ ਸੀ, ਉਹਨਾਂ ਨੂੰ ਬੁਲਾਇਆ ਸੀ। ਤੇ ਬਾਕੀ ਜੀ ਆਪਣੇ ਆਪ ਦੇ ਹੀ ਘਰ ਹੈਗੇ ਸੀ ਆਂਢ ਗੁਆਂਢ, ਤੇ ਇਸ ਕਰਕੇ ਛੋਟਾ ਜਿਹਾ ਪ੍ਰੋਗਰਾਮ ਸੀ। ਤੇ ਆਪਾਂ ਜੀ ਸੋਚਿਆ ਕਿ ਐਵੇਂ ਕਿਉਂ ਹਲਵਾਈ ਦਾ ਖਰਚਾ ਝੱਲਦੇ ਫਿਰੀਏ, ਵੀ ਆਪ ਹੀ ਕਰ ਲੈਣਗੇ ਤਿਆਰੀ। ਤੇ ਇੱਧਰ ਜੀ ਫਿਰ ਗੁੱਡੂ ਦਾ ਫੁੱਫੜ ਹੈ ਜਿਹੜਾ, ਉਹ ਸ਼ੁਰੂ ਹੋ ਗਿਆ ਸੀ ਪਕੌੜੇ ਬਣਾਉਣ ਨੂੰ। ਤੇ ਨਾਲ ਇੱਧਰ ਆਪਣੇ ਗੁਰਜੋਤ ਦੇ ਪਾਪਾ ਨੇ ਜਿਹੜੇ, ਉਹ ਵੀ ਲੱਗ ਪਏ ਸੀ ਇਹਨਾਂ ਦੇ ਨਾਲ। ਤੇ ਦੋਨੋਂ ਜਣਿਆਂ ਨੇ ਮਿਲ ਕੇ ਪਕੌੜੇ ਬਣਾ ਲਏ।
ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਚਲੋ ਜੀ, ਆਪਣੇ ਪਕੌੜੇ ਆ ਜਿਹੜੇ ਉਹ ਗਰਮਾ ਗਰਮ ਬਣ ਕੇ ਤਿਆਰ ਹੋ ਰਹੇ ਨੇ ਤੇ ਅੱਗੇ ਵੀ ਤੁਹਾਨੂੰ ਪੂਰਾ ਐਂਡ ਤੱਕ ਦਿਖਾਵਾਂਗੇ ਕਿ ਸਾਡੇ ਕੀ ਰਸਮ ਰਿਵਾਜਾਂ ਹੁੰਦੀਆਂ, ਕੀ ਕੀ ਕਰਦੇ ਆ। ਤੇ ਚਲੋ ਜੀ, ਵੀਡੀਓ ਦੇ ਨਾਲ ਤੁਸੀਂ ਜ਼ਰੂਰ ਬਣੇ ਰਹੋ। ਤੇ ਕਿਉਂਕਿ ਅੱਜ ਕੱਲ੍ਹ ਲੋਕ ਨਾ ਧੀਆਂ ਜੰਮਣ ਤੋਂ ਬਹੁਤ ਡਰ ਰਹੇ ਨੇ ਤੇ ਬਾਕੀ ਜੀ ਉਹ ਜਿਗਰੇ ਵਾਲੇ ਹੀ ਲੋਕ ਹੁੰਦੇ ਨੇ ਜਿਹੜਾ ਧੀਆਂ ਦੀ ਕਦਰ ਕਰਦੇ ਆ, ਕਿਉਂਕਿ ਇਹ ਪਹਿਲਾ ਬੱਚਾ ਏ ਤੇ ਫਸਟ ਟਾਈਮ ਬੇਟੀ ਹੋਈ ਹੈ ਜੀ ਮੇਰੇ ਜੇਠ ਜੀ ਦੇ ਮੁੰਡੇ ਦੇ ਘਰ। ਪਿਛਲੇ ਸਾਲ ਉਹਦੀ ਮੈਰਿਜ ਸੀ ਤੇ ਇੱਕ ਸਾਲ ਬਾਅਦ ਜੀ ਉਹਨਾਂ ਦੇ ਬੇਟੀ ਹੋ ਗਈ ਏ ਤੇ ਇਸ ਕਰਕੇ ਜੀ ਇਹ ਪ੍ਰੋਗਰਾਮ ਚੱਲ ਰਿਹਾ ਹੈ ਆਪਣੇ ਘਰ। ਤੇ ਸਾਡੇ ਨਾਲੋਂ ਨਾਲ ਹੀ ਜੀ ਘਰ ਆ ਤੇ ਆਪਣੇ ਬਿਲਕੁਲ ਗੁਆਂਢ ਆ ਨਾਲ ਹੀ। ਤੇ ਆਪਾਂ ਜੀ ਚਾਹ ਪਾਣੀ ਬਣਾ ਕੇ ਤੇ ਉਹ ਸਾਰਿਆਂ ਨੂੰ ਜੀ ਪਿਆ ਤਾ ਸੀ। ਤੇ ਇਹ ਨੇ ਗੁੱਡੂ ਦੇ ਦਾਦੀ ਤੇ ਇੱਧਰ ਮੇਰੇ ਛੋਟੇ ਜਠਾਣੀ ਨੇ ਤੇ ਦੋ ਮੇਰੀਆਂ ਤਾਏ ਸਹੁਰੇ ਦੀਆਂ ਕੁੜੀਆਂ, ਇਹ ਮਿਲ ਕੇ ਬਣਾ ਰਹੇ ਸੀ ਹਲਵਾ, ਹਲਵੇ ਦਾ ਪ੍ਰਸ਼ਾਦ, ਕਿਉਂਕਿ ਇਹ ਛੋਟੀਆਂ ਰੀਤਾਂ ਦੇ ਵਿੱਚ ਜ਼ਰੂਰ ਬਣਾਇਆ ਜਾਂਦਾ ਹੈ ਸਾਡੇ। ਤੇ ਇੱਧਰ ਮੇਰੀ ਜਠਾਣੀ ਜੀ ਨੇ ਮੇਰੀ ਡਿਊਟੀ ਲਾਤੀ ਸੀ, ਕਹਿੰਦੇ ਕਿ ਤੁਸੀਂ ਨਮਕੀਨ ਮਨ ਬਣਾਓ। ਸਾਡੇ ਰਿਵਾਜ ਆ ਜੀ ਵੀ ਨਮਕੀਨ ਮਨ ਬਣਾਏ ਜਾਂਦੇ ਨੇ, ਜਿਸ ਤਰ੍ਹਾਂ ਵੱਡੀਆਂ ਵੱਡੀਆਂ ਰੋਟੀਆਂ ਤੇ ਘਿਓ ਦੇ ਵਿੱਚ ਆਟਾ ਗੁੰਨ ਕੇ ਤੇ ਉਹਦੀਆਂ ਬਣਾਈਆਂ ਜਾਂਦੀਆਂ ਤੇ ਉਹ ਨੂੰਹ ਨੇ ਬਣਾਉਣੀਆਂ ਹੁੰਦੀਆਂ, ਤੇ ਇਸ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਤੀ ਸੀ। ਤੇ ਇੱਧਰ ਮੈਂ ਹੁਣ ਕਰ ਰਹੀ ਸੀ ਜੀ ਮਨ ਬਣਾਉਣ ਦੀ ਤਿਆਰੀ। ਤੇ ਬਾਕੀ ਜੀ ਮੇਰੀਆਂ ਨਣਦਾਂ ਤੇ ਮੇਰੇ ਛੋਟੇ ਜਠਾਣੀ ਇਹ ਹਲਵਾ ਬਣਾ ਰਹੇ ਸੀ। ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ, ਸਾਰੀ ਜ਼ਰੂਰ ਦੇਖਿਓ।
ਕਿਹੜੇ ਲੈ ਜਾ ਸੀ, ਤੂੰ ਗਲਾਸ ਫੜ ਤੇ ਲਿਆ ਦੇ। ਜਾ ਗਲਾਸ ਲਿਆ। ਤੁਸੀਂ ਕੀ ਕਰ ਰਹੇ ਜੇ?
ਮੈਂ ਬਣਾ ਰਹੀ ਹਾਂ ਜੀ ਨਮਕੀਨ ਮਨ।
ਨਮਕੀਨ ਮਨ ਦਾ ਆਟਾ ਤਿਆਰ ਕਰ ਰਹੇ?
ਤੇ ਇਹ ਆਪਣੇ ਰਿਵਾਜ ਹੈ ਜੀ।
ਇਹ ਆਪਣੇ ਰੀਤ ਰਿਵਾਜ ਹੁੰਦਾ ਹੈ।
2.5 ਮਣ ਪਕਾਵਾਂਗੇ।
2.5 ਮਣ?
ਹਾਂ।
ਯਾਨੀ ਕਿ ਦੋ ਪੂਰੇ ਤੇ ਇੱਕ ਅੱਧਾ।
ਤੇ ਇੱਕ ਛੋਟਾ।
ਅੱਛਾ, ਇਹ ਤੁਹਾਡੀ ਡਿਊਟੀ ਲੱਗੀ ਹੈ?
ਇਹ ਮੇਰੀ ਲੱਗੀ ਹੈ ਜੀ। ਇਹ ਪਕਾ ਦਈਏ, ਨੂੰਹ ਨੇ ਪਕਾਣੇ ਹੁੰਦੇ ਨੇ ਜੀ।
ਠੀਕ, ਚਲੋ ਪਕਾਓ। ਇਹ ਹਲਵਾ ਤਿਆਰ ਹੋ ਰਿਹਾ, ਹਲਵਾ। ਜਾ ਸੜ ਜ਼ਿਆਦਾ ਨਹੀਂ ਸੜ ਗਿਆ ਭਾਬੀ? ਕੰਮ ਗਿਆ ਹੀ। ਖੰਡ ਪਾਵਾਂ?
ਮੱਠਾ ਕਰ, ਖੰਡ ਖੰਡ।
ਇੱਕ ਮਿੱਠਾ ਮੈਂ ਕਰ ਦੇਣਾ।
ਮੱਠਾ ਮੱਠਾ, ਖੰਡ ਖੰਡ ਖੰਡ। ਵੇਖ।
ਤੂੰ ਹੀ ਤਾਂ ਇੰਨਾ ਇੰਨਾ ਛੱਡੀ ਬੈਠੇ ਜੀ।
ਹਾਂ,
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਵਧੀਆ ਬਣੇਦਾ।
ਖੜਾ ਵਾ ਵਾ ਬੱਗਾ ਦਾ ਕੁਛ ਹੁੰਦਾ।
ਇਹ ਤਾਂ ਸੇਕਾ ਗਿਆ ਮਸ।
ਹੈਲੋ, ਆ ਜਾ।
ਇਹ ਤਾਂ ਪਾਣੀ ਪਾਣੀ ਹੋ ਗਿਆ। ਉਹ ਲੈ ਕੱਪਾਂ ਚ ਪਾ ਦੇ ਦੇ ਦੀ ਸਾਰਿਆਂ ਨੂੰ।
ਜੋਤੀ, ਆ ਘਰੋਂ ਬਾਲਟੀ ਚੱਕ ਲੈ। ਨੀਤੂ, ਮੈਂ ਆ ਜਾ। ਆ ਮੈਂ ਆ ਜਾ। ਨੀਤੂ ਏ।
ਹੋਰ ਦੇ ਛੱਡਾਂ?
ਛੱਡ ਦੇ ਮੈਂ।
ਨਹੀਂ ਵੈਸੇ ਫੁੱਲ ਹੀ ਹੈ, ਫੁੱਲ ਹੀ ਹੈ, ਪੁੱਗ ਬੁਝਾ ਨਾ ਪਵੀਂ। ਫੁੱਲ ਲੈ, ਫੁੱਲ ਲੈ, ਹਾਂ ਫੁੱਲ ਲੈ।
ਵੱਡੀ ਕੜਛੀ ਲੈ ਲਵਾਂਗੇ।
ਆ ਚੰਗਾ ਫੋਨ ਕਿਸੇ ਦਾ ਆ ਜਾਂਦਾ ਏ। ਬਣ ਗਿਆ ਕੇਕ, ਬਣ ਗਿਆ। ਤੇਜ਼ ਕਰੀਏ?
ਨਹੀਂ, ਤੇਜ਼ ਹੀ ਹੈ। ਕਿਵੇਂ ਪਕਾਈ ਨਹੀਂ ਮਨ?
ਹੁੰਦਾ ਪੁੱਤਰ ਹੈ। ਮੈਂ ਦੁੰਡੇ ਤੋਂ ਕੋਨੀ ਖੁੱਲੇ।
ਨਾ।
ਜੀ ਆਪਾਂ ਮਨ ਬਣਾਉਣੇ ਸ਼ੁਰੂ ਕਰਤੇ ਨੇ ਤੇ ਆਪਾਂ ਬਣਾਵਾਂਗੇ ਜੀ ਢਾਈ ਮਨ।
ਢਾਈ।
ਤੇ ਵੈਸੇ ਤਾਂ ਪੰਜ ਵੀ ਬਣਾ ਲਈਦਾ ਤੇ ਆਪਾਂ ਨੂੰ ਜੀ ਕਹਿੰਦੇ ਢਾਈ ਬਣਾਉਣੇ ਆ, ਢਾਈ ਬਣਾ ਲੈਣੇ ਆ। ਇੱਕ ਜਿਵੇਂ ਆਪਾਂ ਛੋਟਾ ਬਣਾਵਾਂਗੇ, ਦੋ ਵੱਡੇ ਬਣਾਵਾਂਗੇ। ਤੇ ਇਹ ਨਮਕੀਨ ਆਪਾਂ ਬਣਾਉਂਦੇ ਪਏ ਆ। ਕਿ ਗੈਸ ਤਾਂ ਨਹੀਂ ਖਤਮ ਹੋ ਗਿਆ? ਚੱਲਦਾ ਪਿਆ।
ਚੱਪਲਾਂ ਟੰਗ ਦੇ।
ਇਹ ਮਨ।
ਹੋਰ।
ਵਾਲ ਨਹੀਂ ਲੱਗਦੇ ਨੇ ਜਿਵੇਂ ਕਾਲੇ ਨੇ ਹਨਾ, ਉਹ ਨਕਲੀ ਹਨਾ।
ਤੇ ਹੁਣ ਜੀ ਇੱਥੇ ਬੈਠ ਗਈਆਂ ਸੀ ਗੁੱਡੂ ਦੀਆਂ ਪੜਦਾਦੀਆਂ ਤੇ ਨਾਲ ਹੀ ਦਾਦੀਆਂ ਤੇ ਨਾਲ ਹੀ ਗੁੱਡੂ ਦੇ ਮੰਮੀ ਗੁੱਡੂ ਨੂੰ ਚੁੱਕ ਕੇ। ਤੇ ਇਹ ਹੁਣ ਇੱਥੇ ਕਰ ਰਹੇ ਸੀ ਜੀ ਸਿਮਰਨ, ਵਾਹਿਗੁਰੂ ਜੀ ਦਾ ਨਾਮ ਲੈ ਕੇ। ਤੇ ਇਹਨਾਂ ਨੇ ਬਾਬਾ ਜੀ ਦੀ ਫੋਟੋ ਰੱਖ ਲਈ ਸੀ ਅੱਗੇ ਤੇ ਨਾਲ ਹੀ ਜਿਹੜਾ ਹਲਵਾ ਬਣਾਇਆ ਉਹ ਵੀ ਰੱਖ ਲਿਆ ਤੇ ਨਾਲ ਹੀ ਜਿਹੜੇ ਉਹ ਮਨ ਪਕਾਏ ਸੀ ਉਹ ਵੀ। ਤੇ ਇੱਥੇ ਹੁਣ ਮੱਥਾ ਟੇਕ ਕੇ, ਬਾਬਾ ਜੀ ਦਾ ਨਾਮ ਲੈ ਕੇ ਤੇ ਅੱਗੇ ਦੀ ਕਾਰਵਾਈ ਫਿਰ ਸ਼ੁਰੂ ਕਰਨਗੇ।
ਆਹ ਗੁੱਡੂ ਦਾ ਡੈਡੀ। ਤੇ ਚਲੋ ਜੀ, ਹੁਣ ਇੱਥੇ ਇਹਨਾਂ ਨੇ ਵਾਹਿਗੁਰੂ ਜੀ ਦਾ ਨਾਮ ਲੈ ਲਿਆ ਸੀ 5-10 ਮਿੰਟ। ਤੇ ਉਸ ਤੋਂ ਬਾਅਦ ਜੀ ਹੁਣ ਦੁਪੱਟੇ ਕਰਾਏ ਜਾਣਗੇ ਜੀ। ਜਿਹੜੀ ਗੁੱਡੂ ਦੀ ਦਾਦੀ ਏ, ਉਹ ਲੈ ਕੇ ਆਈ ਸੀ। ਤੇ ਜਿਹੜੀਆਂ ਵੀ ਗੁੱਡੂ ਦੀਆਂ ਦਾਦੀਆਂ ਤੇ ਪੜਦਾਦੀਆਂ ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਇਹ ਦੁਪੱਟੇ ਦੇਣਗੇ। ਤੇ ਇੱਧਰ ਜੀ ਗੁੱਡੂ ਨੂੰ ਵੀ ਇਹਨਾਂ ਮੱਥਾ ਟਿਕਾ ਤਾ ਸੀ। ਤੇ ਇਹ ਹੁਣ ਪਹਿਲਾ ਦੁਪੱਟਾ ਹੈ ਜਿਹੜਾ ਗੁੱਡੂ ਦੀ ਦਾਦੀ ਨੂੰ ਕਰਾਇਆ ਗਿਆ। ਤੇ ਹੁਣ ਉਸ ਤੋਂ ਬਾਅਦ ਜੀ ਦੂਸਰਿਆਂ ਨੂੰ ਕਰਾ ਦਿੱਤੇ ਗਏ ਆ। ਇੱਧਰ ਇੱਕ ਮੰਮੀ ਨੂੰ ਵੀ ਦਿੱਤਾ ਸੀ ਇਹਨਾਂ ਨੇ। ਤੇ ਇੱਧਰ ਨੇ ਜੀ ਮੇਰੀ, ਇਹ ਵੀ ਮੇਰੇ ਛੋਟੇ ਮੰਮੀ ਨੇ, ਮੇਰੀ ਚਾਚੀ ਸੱਸ, ਤੇ ਹੁਣ ਉਹਨਾਂ ਨੂੰ ਕਰਾ ਰਹੇ ਨੇ। ਤੇ ਇੱਧਰ ਮੇਰੇ ਛੋਟੇ ਜਠਾਣੀ ਨੇ, ਇਹਨਾਂ ਨੂੰ ਵੀ ਦੁਪੱਟਾ ਦਿੱਤਾ ਸੀ ਇਹਨਾਂ ਨੇ। ਸਾਰਿਆਂ ਨੂੰ ਵੀ ਚਾਰ ਪੰਜ ਦੁਪੱਟੇ ਇਹਨਾਂ ਕਰਵਾਏ ਸੀਗੇ। ਤੇ ਇਹ ਰਿਵਾਜ ਆ ਜੀ ਸਾਡੇ, ਇਸ ਤਰ੍ਹਾਂ ਦਿੰਦੇ ਆ। ਤੇ ਹੁਣ ਜੀ ਜਿਹੜਾ ਪ੍ਰਸ਼ਾਦ ਏ, ਇਹ ਹੁਣ ਗੁੱਡੂ ਦੀ ਭੂਆ ਚੱਕਣ ਲੱਗੀ ਏ ਹਲਵੇ ਦਾ ਪ੍ਰਸ਼ਾਦ, ਤੇ ਉਹ ਹੁਣ ਸਾਰਿਆਂ ਨੂੰ ਵੰਡ ਦੇਵੇਗੀ। ਇਹ ਦੋਨੋਂ ਗੁੱਡੂ ਦੀਆਂ ਭੂਆ ਨੇ, ਜਿਹੜੀ ਆ ਹੁਣ ਉੱਠੀ ਏ ਤੇ ਜਿਹੜੀ ਆ ਉਹ, ਤੇ ਉਹਦੀ ਵੱਡੀ ਭੂਆ ਜਿਹੜੀ ਉਹ ਹੁਣ ਪ੍ਰਸ਼ਾਦ ਵੰਡੇਗੀ। ਤੇ ਇੱਧਰ ਇੱਕ ਪਲੇਟ ਹੈ ਜਿਹੜੀ ਉਹ ਗੁੱਡੂ ਦੀ ਮੰਮੀ ਨੇ ਚੁੱਕ ਲਈ ਏ। ਤੇ ਹੁਣ ਉਹ ਵੰਡੇਗੀ ਜੀ, ਜਿਹੜੀ ਗੁੱਡੂ ਦੀ ਮੰਮੀ ਏ, ਉਹ ਪੰਜ ਮੁੰਡਿਆਂ ਨੂੰ ਵੰਡੇਗੀ ਤੇ ਉਸ ਤੋਂ ਬਾਅਦ ਫਿਰ ਉਹ ਸਾਰਿਆਂ ਨੂੰ ਪ੍ਰਸ਼ਾਦ ਵੰਡ ਦੇਣਗੇ।
ਤੇ ਇਹ ਹੁਣ ਜਿਹੜੇ ਆਪਾਂ ਮਨ ਪਕਾਏ ਆ, ਨਮਕੀਨ ਮਨ, ਉਹਦੇ ਛੋਟੇ ਛੋਟੇ ਟੁਕੜੇ ਕਰਕੇ ਤੇ ਇਹ ਸਾਰਿਆਂ ਨੂੰ ਜੀ ਇਹ ਵੀ ਵੰਡ ਦਿੱਤੇ ਜਾਂਦੇ ਆ। ਪ੍ਰਸ਼ਾਦ ਵੰਡਣਾ ਹੁੰਦਾ ਏ ਤੇ ਕੁਛ ਜਿਹੜੇ ਰੱਖ ਦਿੰਦੇ ਆ ਜੀ, ਉਹ ਗੁੱਡੂ ਦੀ ਮੰਮੀ ਨੇ ਖਾਣੇ ਹੁੰਦੇ ਆ ਇੱਕ ਮਨ, ਤੇ ਬਾਕੀ ਵੰਡ ਦੇਣਗੇ। ਤੇ ਹੁਣ ਜੀ ਇੱਥੇ ਇਹਨਾਂ ਨੇ ਮੇਰੀ ਡਿਊਟੀ ਲਾਤੀ, ਕਹਿੰਦੇ ਤੂੰ ਮਨ ਆ ਜਿਹੜੇ ਇਹ ਵੰਡ ਦੇ। ਤੇ ਇਸ ਕਰਕੇ ਜੀ ਹੁਣ ਆਪਾਂ ਮਨ ਵੰਡ ਰਹੇ ਸੀ ਸਾਰਿਆਂ ਨੂੰ, ਮੰਨਾਂ ਦਾ ਪ੍ਰਸ਼ਾਦ। ਤੇ ਇਸ ਤਰ੍ਹਾਂ ਹੁੰਦੀਆਂ ਜੀ ਸਾਡੇ ਇੱਥੇ ਰੀਤਾਂ, ਮੁੰਡੇ ਦੀਆਂ ਵੀ ਇਸੇ ਤਰ੍ਹਾਂ ਹੀ ਹੁੰਦੀਆਂ ਤੇ ਕੁੜੀ ਦੀਆਂ ਵੀ। ਤੇ ਇਹਨਾਂ ਜੀ ਫਸਟ ਟਾਈਮ ਬੇਟੀ ਹੋਈ ਸੀ ਤੇ ਆਪਾਂ ਜੀ ਤੁਹਾਨੂੰ ਰੀਤਾਂ ਦਿਖਾਤੀਆਂ। ਤੇ ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।